ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਜਿਹੜੀ ਵਿਜ਼ਿਟ ਹੈ ਆਪਣੀ ਪਿੰਡ ਜੋੜ ਸਿੰਘ ਵਾਲੇ ਹੈ ਜੀ, ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ।
ਉਹਨਾਂ ਨੂੰ ਮਾਰਦੇ।
ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਜੀ ਇਸ ਪਿੰਡ ਨੂੰ। ਚੀਮਾ, ਬਰਵਾਲਾ, ਦੁੱਬਲੀ, ਸੈਦੋਂ, ਸੰਗਵਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਜਿਹੜੇ ਅੱਜ ਦੋਸਤੋ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਤੇ ਤਿੰਨ ਪ੍ਰੋਪਰ ਮੱਝਾਂ ਹੋਣਗੀਆਂ। ਇਨਫੋਰਮੇਸ਼ਨ ਆਪਾਂ ਬਾਈ ਹਰਵੇਲ ਤੋਂ ਲਵਾਂਗੇ ਹਰ ਵਾਰ ਦੀ ਤਰ੍ਹਾਂ। ਤੇ ਅੱਜ 22 ਜਨਵਰੀ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤਕਰੀਬਨ 5:30 ਵਜੇ ਦਾ ਜਿਹੜਾ ਸ਼ਾਮ ਦਾ ਸਮਾਂ ਹੈ, ਠੀਕ ਹੈ ਜੀ। ਹਰ ਇੱਕ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੀ ਆ। ਅੱਜ ਵਹਿੜਾਂ ਵੀ ਹੋਣਗੀਆਂ ਦੋਸਤੋ ਪਹਿਲਣਾ, ਬਾਕੀ ਪਹਿਲਣ ਅੱਗੇ ਸੂਣ ਜਾ ਰਹੀਆਂ ਵਹਿੜਾਂ ਵੀ ਹੋਣਗੀਆਂ। ਵਧੇਰੇ ਡਿਟੇਲ ਦੇ ਲਈ ਬਾਈ ਹਰਵੇਲ ਦੇ ਨਾਲ ਗੱਲਬਾਤ ਕਰਨੀ ਆ, ਪ੍ਰੋਪਰ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਆ। ਸਭ ਤੋਂ ਪਹਿਲਾਂ ਬਾਈ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਇੱਥੇ ਜਾਂ ਦੇਸ਼ ਵਿਦੇਸ਼ ਵਿੱਚ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਵੀਰ ਹਰਵੇਲ ਬਾਈ, ਅੱਜ ਮੈਂ ਜ਼ਿਕਰ ਕਰਤਾ ਵੀ ਤਿੰਨ ਵਹਿੜਾਂ ਨੇ ਤੇ ਤਿੰਨ ਹੀ ਮੱਝਾਂ ਆਪਣੇ ਕੋਲ ਆ।
ਹਾਂ ਬਾਈ ਜੀ ਬਿਲਕੁਲ, ਆਪਣੇ ਕੋਲ ਤਿੰਨ ਵੈੜਾਂ, ਦੋ ਪਹਿਲਣਾ ਵੱਛੀਆਂ ਨੇ, ਇੱਕ ਸੂਈ ਆ, ਇੱਕ ਸੂਣ ਵਾਲੀ ਆ, ਇੱਕ ਵੱਛੀ ਦੂਜੇ ਸੂਏ ਸੂਗੀ, ਤਾਂ ਦੋ ਪਹਿਲਣਾ, ਇੱਕ ਪਹਿਲਣ ਝੋਟੀ ਸੂਗੀ ਤਾਂ ਇੱਕ ਦੂਜੇ ਸੂਏ ਸੂਗੀ ਜੀ, ਤਾਂ ਇੱਕ ਤੋਕੜ ਗੱਭਣ ਆ।
ਹਾਂਜੀ, ਠੀਕ ਆ ਜੀ। ਹਾਂਜੀ, ਠੀਕ ਆ। ਇੱਕ ਤੋਕੜ ਗੱਭਣ ਆ।
ਹਾਂਜੀ
ਤੇ ਦੋਸਤੋ ਜਿਹੜੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ, ਸਕਿਪ ਨਾ ਕਰਿਓ। ਵੀਡੀਓ ਜਿੰਨੀ ਵੀ ਹੋ ਸਕਦੀ ਹੈ ਆਪਾਂ ਸ਼ਾਰਟ 'ਚ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤੇ ਵੀਰਾਂ ਦੇ ਜਿਹੜੇ ਸੁਝਾਅ ਹੁੰਦੇ ਆ ਵੀ ਵੀਡੀਓ ਲੌਂਗ ਨਾ ਵੀਰ ਕਰਿਆ ਕਰੋ, ਹਨਾ, ਬਾਅਦ 'ਚ ਕੋਈ ਪਸ਼ੂ ਅਧੂਰਾ ਰਹਿ ਜਾਂਦਾ ਵੇਖਣੋਂ। ਤੇ ਬਾਈ ਹਰਵੇਲ, ਪਹਿਲੇ ਨੰਬਰ ਤੇ ਕਰ ਲਈਏ ਸਟਾਰਟ। ਇਹ ਵੈੜ?
ਸੰਧੂ ਸਾਹਿਬ, ਇਹ ਪਹਿਲਣ ਵੱਛੀ ਆ।
ਹਾਂਜੀ
ਇਹਦੇ ਥੱਲੇ ਇਸ ਟਾਈਮ 7-8 ਲੀਟਰ ਜਿਹੜਾ ਯਾਨੀ ਕਿ ਦੁੱਧ ਲਾ ਲਓ ਚਾਹੇ ਬੋਲਾ ਲਾ ਲਓ, ਅੱਜ 5 ਦਿਨ ਦੀ ਸੂਈ ਆ, ਤਾਂ ਰੈਡੀ ਆ, ਪਿੱਛੇ ਵੱਛੀ ਆ ਤੇ ਬਹੁਤ ਸੀਲ ਸਲੱਗ ਤੇ ਠੰਡੀ ਆ, ਜਿੰਨੀ ਵੀ ਆਪਾਂ ਕਹਿ ਦਈਏ ਓਨੀ ਬਿਲਕੁਲ।
ਹਾਂਜੀ, ਠੀਕ ਆ ਜੀ,
ਅਸੀਂ ਪਿੱਛੋਂ ਵੀ ਦਿਖਾ ਸਕਦੇ ਜੋ।
ਠੀਕ ਆ ਜੀ। ਸੂਆ ਵੀਰ ਪਹਿਲਾਂ ਦੱਸਤਾ ਨਾ,
ਪਹਿਲਾ ਸੂਆ ਜੀ, ਠੰਡੀ
ਆਹ ਵੇਖੋ ਦੋਸਤੋ, ਠੀਕ ਆ। ਤੇ ਆਹ ਕਰੋ ਚੈੱਕ ਜੀ, ਠੀਕ ਆ।
ਬਹੁਤ ਚੰਗੀ, ਸੀਲ ਸਲੱਗ, ਕੋਈ ਇਹਨੂੰ ਕੋਈ ਜੂੜ ਪਾਉਣ ਦੀ ਜ਼ਰੂਰਤ ਨਹੀਂ।
ਥਣ ਲੇਵਾ ਜਿਹੜਾ ਦੋਸਤੋ ਚੰਗੀ ਤਸੱਲੀ ਨਾਲ ਦੇਖ ਲਓ, ਕੋਈ ਨਿਆਣਾ ਪਾਉਣ ਦੀ ਵੀਰਾਂ ਦਾ ਵੀ ਜੂੜ ਰੱਸੀ ਪਾਉਣ ਦੀ ਲੋੜ ਨਹੀਂ ਗੀ, ਠੀਕ ਆ। ਤੇ ਦੁੱਧ ਬਾਈ ਹੁਣ ਮੌਕੇ ਦਾ ਕਿੰਨਾ ਦੱਸਤਾ?
ਹੁਣ 7-8 ਲੀਟਰ ਬੋਲੇ ਤੋਂ ਬਾਹਰ ਆ ਗਈ ਹੈ ਕੱਲ ਦੀ, ਤੇ ਅੱਜ 5 ਦਿਨ ਸੂਈ ਨੂੰ ਹੋ ਗਏ ਆ, ਤਾਂ 10 ਲੀਟਰ ਦੀ ਜਿਹੜੀ ਚੁਆਈ ਆਰਾਮ ਨਾਲ ਕਰਾ ਦੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਤੋਰੀਏ ਵੀਰੇ ਨੂੰ ਮਾੜਾ ਜਿਹਾ। ਤੇ ਨੀਚੇ ਵੱਛੀ ਹੈ ਨਾ ਫੀਮੇਲ?
ਤਾਂ ਫੀਮੇਲ ਆ ਗਈ,
ਫੀਮੇਲ ਜਿਹੜੀ ਦੋਸਤੋ ਵੱਛੀ ਆ ਤੇ ਬੌਲੇ ਤੋਂ ਬਿਲਕੁਲ ਹੁਣ ਬਾਹਰ ਚੱਲਣ ਡਈ ਆ। 5 ਦਿਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਤੇ ਥਣ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ। ਟਾਈਮ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਿਓ, ਤਕਰੀਬਨ ਜਿਹੜਾ ਦੋਸਤੋ ਸ਼ਾਮ ਦਾ 5:30 ਵਜੇ ਦਾ ਸਮਾਂ ਹੈ ਤੇ ਚੁਆਈ ਦਾ ਸਮਾਂ ਤਕਰੀਬਨ ਬਿਲਕੁਲ ਟਾਇਟ ਲੇਵਾ ਹੈ, ਠੀਕ ਆ ਜੀ। ਪਹਿਲਣ ਵੱਛੀ ਆ ਤੇ ਪ੍ਰੋਪਰ ਕੱਦ ਕਾਠੀ ਵੀ ਸੋਹਣਾ, ਠੀਕ ਹੈ।
ਚੁਆਈ ਬਹੁਤ ਵਧੀਆ।
ਚੁਆਈ ਵੀਰਾਂ ਦਾ ਬਹੁਤ ਵਧੀਆ, ਬਾਕੀ ਥਣਾ ਥੁਣਾ ਦੀ ਬਹੁਤ ਵਧੀਆ ਦੋਸਤੋ, ਚੰਗਾ ਥਣ ਆ। ਕਰੋ ਚੈੱਕ।
ਠੀਕ ਆ। ਤੇ ਬਾਈ ਹਰਵੇਲ, ਕਿੰਨਾ ਮੁੱਲ ਵੀਰੇ ਕੀਤਾ ਇਹਦਾ?
ਆ ਸੰਧੂ ਸਾਹਿਬ, ਇਹਦਾ ਲੈਣ ਦੇਣ 27,500 ਰੁਪਏ, ਉਹਦੇ ਚੋਂ ਵੀ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਜੀ।
27,500 ਦੇ ਵਿੱਚੋਂ ਮਾਨਤਾਨ ਜਿਹੜਾ ਦੋਸਤੋ ਹੋ ਜਾਊਗਾ ਪਹਿਲੀ ਵੈੜ ਦੇ ਵਿੱਚੋਂ।
ਹਾਂਜੀ
ਠੀਕ ਆ ਜੀ। ਤੇ ਵੈੜ ਪ੍ਰੋਪਰ ਵਧੀਆ, ਉਹ ਜਿੰਨੀ ਉੱਪਰੋਂ ਸਾਫ਼ ਆ, ਥਣ ਹਵਾਨੇ ਦੀ ਵੀ ਬਿਲਕੁਲ ਸਾਫ਼ ਆ। ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਣੀ ਆ ਤੇ।
ਸੰਧੂ ਸਾਹਿਬ, ਇਹ HF ਦਾ ਤੇ ਸਾਹੀਵਾਲ ਦਾ ਕ੍ਰਾਸ ਆ।
ਅੱਛਾ ਜੀ।
ਤਾਂ ਇਹ ਪਹਿਲੇ ਸੂਏ ਨੇ ਸੂਣਾ, ਬਾਕੀ ਹਜੇ ਸੂਣ ਤੇ ਇਹਦਾ ਕੋਈ 4-5 ਦਿਨ ਹੈਗੇ ਬਾਕੀ।
ਹਾਂਜੀ।
ਬਹੁਤ ਚੰਗੀ ਬਣੂਗੀ, ਭਲਾ ਭੁਲਾ ਬੜੀਆਂ ਚੁੱਕਣ ਦੀ ਬੱਚੀ।
ਇਹ HF ਤੇ ਸਾਹੀਵਾਲ ਦਾ ਕ੍ਰੋਸ ਹੈ ਨਾ ਜੀ?
ਕ੍ਰਾਸ ਆ ਬਿਲਕੁਲ ਜੀ, ਬਹੁਤ ਵਧੀਆ ਬਣੂਗੀ ਪਹਿਲਾਂ ਨੂੰ ਪਹਿਲਾਂ।
ਠੀਕ ਆ। ਤੇ ਪਹਿਲਣ ਸੂਣੀ ਨਾ? ਪਹਿਲਣ ਸੂਣੀ ਆ ਦੋਸਤੋ। ਤੇ ਥਣ ਲੇਵਾ ਤੁਸੀਂ ਵੇਖ ਕੇ ਚੈੱਕ ਕਰੋ ਤੇ ਦਿਨ ਹਜੇ ਤਕਰੀਬਨ ਭਾਈ ਲੈ ਜਾਊਗੀ, ਹਨਾ?
ਲੈ ਜੋ ਹਫਤਾ ਵੀ ਖੜ ਸਕਦੀ ਆ। ਬਾਕੀ ਬਹੁਤ ਜ਼ਿਆਦਾ ਰਾਜੀ ਤੇ ਸੋਹਣੀ ਆ, ਬਹੁਤ ਵਧੀਆ,
ਵੈ ਜਿਹੜੀ ਹੈਗੀ ਦੋਸਤੋ, ਉੱਪਰਲੀ ਜਿਹੜੀ ਸਕਿਨ ਵੇਖੋਗੇ ਤਾਂ ਬਹੁਤ ਪਿਆਰੀ ਸਕਿਨ ਆ, ਸ਼ਾਈਨ ਕਰਦੀ ਆ।
ਬਹੁਤ ਹੀ ਵਧੀਆ,
ਕੰਬੀਨੇਸ਼ਨ ਦੋ ਕਲਰ ਦਾ ਹੈਗਾ, ਬਲੈਕ ਐਂਡ ਵਾਈਟ ਦਾ। ਤੇ ਓਵਰਆਲ ਇੱਕ ਬਾਈ ਫੇਸ ਦਿਖਾਇਓ ਜੀ ਮਾੜਾ ਜਿਹਾ।
ਬਿਲਕੁਲ ਬਹੁਤ ਚੰਗੀ ਬੱਚੀ ਆ।
ਆਹ ਫੇਸ ਦੇਖ ਲਓ, HF ਤੇ ਸਾਹੀਵਾਲ ਦਾ ਜਿਹੜਾ ਕ੍ਰੋਸ ਆ। ਤੇ
ਬਾਕੀ ਬਹੁਤ ਖੁੱਲੂਗੀ ਸੰਧੂ ਸਾਹਿਬ,
ਠੀਕ ਹੈ ਜੀ।
ਹਜੇ ਤਾਂ ਬਹੁਤ ਜ਼ਿਆਦੀ ਹੈ, ਬਹੁਤ ਜ਼ਿਆਦੀ ਭਰੂਗੀ,
ਹਜੇ ਢਿੱਲ ਢੁੱਲ ਬਹੁਤ ਜ਼ਿਆਦੀ ਆ। ਠੀਕ ਹੈ ਜੀ। ਆ ਕਰੋ ਚੈੱਕ ਦੋਸਤੋ। ਠੀਕ ਹੈ ਜੀ। ਥਣ ਲੇਵੇ ਤੋਂ ਬਿਲਕੁਲ ਤੁਸੀਂ ਆਪਣੀ ਜੱਜਮੈਂਟ ਕਰ ਸਕਦੇ ਹੋ। ਹਜੇ ਸਮਾਂ ਬਾਈ ਨੇ ਕਿਹਾ ਵੀ ਕੋਈ ਹਫਤਾ ਵੀ ਸਮਾਂ ਲੈ ਕੇ ਜਾ ਸਕਦੀ ਆ। ਤੇ ਸਫਾਈ ਬਹੁਤ ਹੈਗੀ ਆ ਥਣ ਥੁਣ ਦੀ, ਹਵਾਨੇ ਦੀ ਸਫਾਈ ਚੰਗੀ ਆ। ਠੀਕ ਆ।
ਬਹੁਤ ਚੰਗੀ ਬੱਚੀ ਸੰਧੂ ਸਾਹਿਬ। ਦੁੱਧ ਵੀ ਇਹ ਆਰਾਮ ਨਾਲ ਨਾ, ਜਿਹੜੇ ਹਿਸਾਬ ਨਾਲ ਬਣਦੇ ਹੀ ਆ ਨਾ, 12-13 ਲੀਟਰ ਦੀ ਚੁਆਈ ਕਰਾ ਦੂਗੀ।
ਹਾਂ, ਠੀਕ ਆ ਜੀ। ਤੇ ਇਹਦੀ ਫਿਰ ਕੀ ਡਿਮਾਂਡ ਕੀਤੀ ਫਿਰ?
ਇਹ ਸੰਧੂ ਸਾਹਿਬ 28,500 ਦੀ।
28,500।
ਹਾਂਜੀ, ਉਹਦੇ ਚੋਂ ਵੀ ਥੋੜਾ ਬਹੁਤਾ ਮਾਨਤਾ।
ਠੀਕ ਆ। ਬਾਕੀ ਠੀਕ ਆ, ਮੁੱਲ ਜਿਹੜੇ ਦੋਸਤੋ ਕੋਈ ਫਿਕਸ ਨਹੀਂ ਹੈਗੇ ਕਿ ਕੋਈ 200-400 500 ਦਾ ਜਿਹੜਾ ਮਾਨਤਾਨ ਹੈਗਾ ਉਹ ਮੌਕੇ ਤੇ ਜ਼ਰੂਰ ਕੀਤਾ ਜਾਵੇਗਾ। ਠੀਕ ਆ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ।
ਇਹ ਸੰਧੂ ਸਾਹਿਬ ਦੂਜੇ ਸੂਏ ਸੂਣਾ ਬੱਚੀ ਨੇ, ਬਹੁਤ ਚੰਗੀ ਆ, ਚੰਗੀ ਭਾਰੀਆਂ ਬੱਚੀਆਂ ਚ ਆਉਂਦੀ ਆ।
ਹਾਂਜੀ, ਠੀਕ ਹੈ ਜੀ।
ਤੇ ਦੁੱਧ ਸੰਧੂ ਸਾਹਿਬ ਆਰਾਮ ਨਾਲ 15-16 ਲੀਟਰ ਦੀ ਜਿਹੜੀ ਚੁਆਈ ਆ ਕਰਾਊਗੀ ਤੇ ਸੀਲ ਸਲਾਗਾ।
ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਸੂਆ ਦੂਜਾ ਸੂਗੀ
ਸੂਆ ਦੂਜਾ ਸੂਣਾ ਤੇ ਦਿਨ ਹਜੇ ਕਿੰਨੇ ਕੁ ਲੈ ਜੂ?
ਸੰਧੂ ਸਾਹਿਬ, ਅਜੇ ਹਫਤਾ ਖੜੂਗੀ, ਬਹੁਤ ਬਣੂਗੀ ਬੱਚੀ, ਘਰੋਂ ਹੀ ਲਈ ਆਪਾਂ ਕਿਸੇ ਆਪਣੇ ਬੰਦੇ ਕੋਲੋਂ, ਤੇ ਬਹੁਤ ਹੀ ਮਤਲਬ ਇਹਦੀ ਗਰੰਟੀ ਹੈ ਦੁੱਧ ਦੀ।
ਅੱਛਾ ਜੀ। ਹਾਂ, ਵੈੜ ਦਾ ਜਿਹੜਾ ਕੱਦ ਕਾਠ ਆ ਦੋਸਤੋ, ਉੱਚੇ ਕੱਦ ਕਾਠ ਦੇ ਵਿੱਚ ਆ। ਠੀਕ ਆ, ਭਾਰੀ ਵਜਨ ਵਾਲੀ ਵੈੜ ਆ। ਤੇ ਤਕਰੀਬਨ ਬਾਕੀ ਜਿਹੜਾ ਹਵਾਨਾ ਤੁਸੀਂ ਬਿਲਕੁਲ ਤਸੱਲੀ ਨਾਲ ਤੁਹਾਨੂੰ ਦਿਖਾ ਦੇਣਾ ਮੈਂ। ਹਵਾਨਾ ਵੇਖ ਕੇ ਤੁਸੀਂ ਜਿਹੜੀ ਆ ਜੱਜਮੈਂਟ ਕਰ ਸਕਦੇ ਹੋ ਐਨੀਮਲ ਜਿਹੜਾ ਦੋਸਤੋ ਕਿਸ ਲੈਵਲ ਤੱਕ ਜਿਹੜਾ ਦੁੱਧ ਜਿਹੜਾ ਉਸਦਾ ਜਾ ਸਕਦਾ। ਠੀਕ ਆ ਜੀ। ਤੇ ਦਿਨ ਹਜੇ ਇਸਨੇ ਵੀ ਲੈ ਜਾਣੇ।
ਬਾਕੀ ਹਜੇ ਕੋਈ ਕੰਨੀਆਂ ਨਹੀਂ ਭੰਨੀਆਂ ਇਹਨੇ, ਕੁਛ ਨਹੀਂ ਆ, ਉਹਦਾ ਸੀਲ ਸਲਾਗਾ।
ਹਾਂ, ਆ ਵੇਖੋ ਜੀ। ਠੀਕ ਹੈ ਜੀ।
ਥਣ ਹਵਾਨਾ ਜਿਹੜਾ ਦੋਸਤੋ ਵੇਖ ਕੇ ਚੈੱਕ ਕਰੋ, ਚਾਰ ਥਣ ਨੇ, ਬਿਲਕੁਲ ਪੀੜ੍ਹੀ ਦੇ ਪਾਵਿਆਂ ਵਰਗੇ ਆਪਾਂ ਥਣ ਕਵਾਂਗੇ, ਮੁੱਠੀ ਜਿਹੜਾ ਥਣ ਲੱਗਾ ਹੈਗਾ ਤੇ ਸਪੇਸ ਜਿਹੜੀ ਅਗਲੇ ਮਗਰਲੇ ਥਣਾਂ ਦੀ ਆ ਉਹ ਵੀ ਵਧੀਆ।
ਪਾਣੀ ਵੀ ਬਹੁਤ ਵਧੀਆ
ਠੀਕ ਹੈ ਜੀ, ਆ ਕਰੋ ਚੈੱਕ। ਲੇਵਾ ਤਕਰੀਬਨ ਜਿਹੜਾ ਦੋਸਤੋ ਹਜੇ ਦਿਨਾਂ ਦੇ ਹਿਸਾਬ ਨਾਲ ਜੇਕਰ ਦੇਖੀਏ ਤਾਂ ਲੇਵਾ ਹੋਰ ਵੀ ਇਸਨੇ ਖੋਲ ਕੇ ਤਿਆਰ ਕਰਨਾ ਹੈਗਾ।
ਬਹੁਤ ਜ਼ਿਆਦਾ ਬਣੂਗੀ ਬਾਈ, ਹਜੇ ਤਾਂ ਤਿਆਰ ਹੁੰਦੇ ਹੀ ਅਸੀਂ।
ਹਾਂ, ਪਿੱਠ ਪੁੱਠੇ ਤੋਂ ਵੇਖੋਗੇ ਤਾਂ ਬਹੁਤ ਰਾਜੀ ਆ। ਆਹ ਵੇਖੋ,
ਬਹੁਤ ਰਾਜੀ ਆ ਕਿ ਲਹੂ ਪੱਤ ਵਾਲੀਆਂ ਤਿੰਨੋਂ ਵੱਛੀਆਂ ਬਹੁਤ ਰਾਜੀ ਲਹੂ ਪੱਤ ਵਾਲੀਆਂ।
ਠੀਕ ਆ,
ਓਏ ਉਹ ਬੱਚਾ ਫੜ, ਬੱਚਾ ਫੜ, ਬੱਚਾ।
ਕਰੋ ਚੈੱਕ ਜੀ। ਖੂਬਸੂਰਤ ਆ ਦੋਸਤੋ ਅਡਰ ਹਵਾਨੇ ਵੱਲੋਂ ਵੀ। ਜੇਕਰ ਆਪਾਂ ਮਿਲਕਿੰਗ ਵਾਲੀ ਚੀਜ਼ ਲੈਣੀ ਆ ਤਾਂ ਤੁਸੀਂ ਇਸ ਨੂੰ ਜਿਹੜੀ ਪਹਿਲ ਦੇ ਸਕਦੇ ਹੋ। ਵੈੜ ਜਿਹੜੀ ਚੰਗੀ ਹੈਗੀ ਆ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਹੈਗਾ ਫਿਰ?
ਇਹ ਸੰਧੂ ਸਾਹਿਬ ਇੱਕ ਇਹਦੀ ਦੱਸ ਦਈਏ ਆਪਾਂ, ਇਹ ਵੀ ਸਾਹੀਵਾਲ ਦਾ ਤੇ HF ਦਾ ਕ੍ਰਾਸ।
ਹਾਂ ਬਿਲਕੁਲ।
ਨਾ ਇਹਨਾਂ ਨੂੰ ਗਰਮੀ ਦੇ ਵਿੱਚ ਕੋਈ ਪ੍ਰੋਬਲਮ ਆਉਣੀ ਤਿੰਨਾਂ ਨੂੰ।
ਅੱਗੇ ਹਰਵੇਲ ਬਾਈ ਗਰਮੀ ਆ ਰਹੀ ਆ।
ਹਾਂ, ਗਰਮੀ ਦੇ ਵਿੱਚ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਤਿੰਨਾਂ ਨੂੰ।
ਹਾਂ,
ਜਿਸ ਤਰ੍ਹਾਂ ਆਪਾਂ ਪਿਓਰ HF ਦੀ ਗੱਲ ਕਰ ਲਈਏ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਗਰਮੀ ਦੇ ਵਿੱਚ ਨੁਕਸਾਨ ਪਹੁੰਚਦਾ।
ਫਿਰ ਉਹ ਜ਼ਿਆਦਾ ਗਰਮੀ ਮਨਾਉਂਦੀ ਉਹ ਬਰੀਡ ਤੇ।
ਹਾਂਜੀ, ਇਹਨਾਂ ਨੂੰ ਕੋਈ ਮਤਲਬ ਨਹੀਂ ਇਸ ਚੀਜ਼ ਨਾਲ ਤਿੰਨਾਂ ਨੂੰ।
ਬਿਲਕੁਲ ਜੀ, ਬਿਲਕੁਲ
ਤਾਂ ਮਿਕਸ ਬਰੀਡ ਹੈ। ਤੇ ਬਾਕੀ ਸੰਧੂ ਸਾਹਿਬ ਇਹਦਾ ਲੈਣ ਦੇਣ ਮੁੱਲ ਆ ਜਿਹੜਾ 41,500 ਰੁਪਇਆ।
ਬਿਲਕੁਲ। ਸਾਢੇ 41 ਆ।
ਹਾਂਜੀ,
ਠੀਕ ਆ, ਤੇ 41,500 ਜਿਹੜਾ ਦੋਸਤੋ ਲੈਣ ਦੇਣ ਵਾਲਾ ਮੁੱਲ ਆ। ਠੀਕ ਆ, ਤੇ ਸੰਪਰਕ ਤੁਸੀਂ ਬਾਈ ਦੇ ਨੰਬਰਾਂ ਤੇ ਕਰ ਲਿਓ। ਇਸ ਤੋਂ ਬਾਅਦ ਇੱਕ ਮੱਝ ਆ, ਤੋਕੜ ਗੱਭਣ ਆ ਜੀ ਇਹ।
ਇਹ ਸੰਧੂ ਸਾਹਿਬ ਤੋਕੜ ਗੱਭਣ, ਚੌਥੇ ਸੂਏ ਲਈ ਰੈਡੀ ਆ ਇਹ।
ਹਾਂਜੀ, ਠੀਕ ਆ,
ਤੇ ਇਸ ਟਾਈਮ ਇਹਦੇ ਥੱਲੇ 6 ਲੀਟਰ ਤੋਂ ਬਾਹਰ ਹੀ ਦੁੱਧ ਹੋਊਗਾ, 6 ਤਾਂ ਮੰਨ ਕੇ ਚੱਲੋ।
ਠੀਕ ਆ ਜੀ। ਤੇ ਬੱਚੇ ਤੇ ਪਹਾੜੇ ਤੇ ਆ ਜੀ, ਚਾੜ ਤੇ।
ਤੇ ਇੱਕ ਟਾਈਮ ਆ ਟੀਕੇ ਤੇ, ਇੱਕ ਟਾਈਮ ਭਾੜੇ ਤੇ।
ਠੀਕ ਆ, ਤੇ ਜਿਹੜੀ ਮੱਝ ਆ ਦੋਸਤੋ ਤੁਸੀਂ ਵੇਖ ਕੇ ਚੈੱਕ ਕਰੋ। ਚੌਥੇ ਸੂਬੇ ਲਈ ਗੱਭਣ ਅੱਗੇ ਜੀ, ਅੱਗੇ ਚੌਥੇ ਸੂਬੇ ਲਈ ਗੱਭਣ ਹੁਣ ਤਕਰੀਬਨ ਇੱਕ ਟਾਈਮ ਜਿਹੜਾ ਟੀਕੇ ਤੇ ਚਵਾਈ ਕਰਾਉਂਦੀ ਹੈ।
ਹਾਂਜੀ,
ਤੇ ਦੁੱਧ ਵੀਰ ਕਿੰਨਾ ਚਵਾ ਰਹੀ ਹੈ ਫਿਰ?
ਹਾਂ, ਦੁੱਧ ਸੰਧੂ ਸਾਹਿਬ ਇਸ ਟਾਈਮ ਜਿਹੜਾ ਆਪਾਂ ਦੁੱਧ ਦਾ 6 ਤੋਂ ਬਾਹਰ ਹੋਊਗਾ, ਪਰ 6 ਮੰਨ ਕੇ ਚੱਲੋ। ਫਿਰ ਸੀਲ ਸਲਾਗਾ ਬਹੁਤ ਵਧੀਆ
ਹਾਂ ਹਾਂ,
ਤੇ ਅੱਖ ਨੀਲੀ ਆ।
ਠੀਕ ਹੈ ਜੀ। ਅੱਖ ਜਿਹੜੀ ਦੋਸਤੋ ਨੀਲੀ ਅੱਖ ਆ, ਬਿੱਲੀ ਅੱਖ ਆ ਤੇ ਪ੍ਰੋਪਰ ਜਿਹੜੀ ਮੱਝ ਆ, ਬੇਸ਼ੱਕ ਵੀਰਾਂ ਨੇ ਪੁੱਛਣਾ ਵੀ ਹੈਗਾ। ਬਾਕੀ ਚੌਥੇ ਸੂਬੇ ਆ। ਠੀਕ ਹੈ ਜੀ, ਬਾਕੀ ਤੁਸੀਂ ਕਾਊਂਟ ਕਰ ਸਕਦੇ ਹੋ, ਚੌਥੇ ਸੂਬੇ ਆ, ਤੀਜੇ ਆ, ਹਨਾ ਜੀ, ਉਹ ਤੁਹਾਡੀ ਆਪੋ ਆਪਣੀ ਸਮਝ ਵੀ ਹੈਗੀ ਆ।
ਬਾਕੀ ਸੰਧੂ ਸਕਿਨ ਬਹੁਤ ਪਤਲੀ ਆ, ਮੱਝ ਦੇ ਦੁੱਧ ਦੀ ਕੁਆਲਿਟੀ ਬਹੁਤ ਵਧੀਆ।
ਬਿਲਕੁਲ।
ਤੇ ਸਟਾਰਟਿੰਗ
ਬਾਈ ਹਰਵੇਲ ਇੱਕ ਵਾਰੀ ਫੇਰ ਰਿਪੀਟ ਕਰਿਓ, ਜਿਹੜਾ ਦੁੱਧ ਹੁਣ ਮੌਕੇ ਦਾ ਕਿੰਨਾ ਦੋ ਟਾਈਮ ਦਾ ਜੀ?
ਆ 6 ਲੀਟਰ ਸੰਧੂ ਸਾਹਿਬ ਆਪਾਂ ਦੋ ਟਾਈਮ ਚਵਾ ਸਕਦੇ ਆ, ਇੱਕ ਟਾਈਮ ਪਹਾੜੇ ਤੇ ਆ, ਇੱਕ ਟਾਈਮ ਟੀਕੇ ਤੇ ਆ।
ਦੋ ਟਾਈਮ 6 ਲੀਟਰ। ਹਾਂਜੀ,
ਤੇ 4 ਮਹੀਨੇ ਦੀ ਗੱਭਣ ਹੈ,
ਠੀਕ ਹੈ, 4 ਮਹੀਨੇ ਦੀ ਗੱਭਣ ਵੀ ਚੈੱਕ ਪਾਸ ਹੈ ਜੀ।
ਚੈੱਕ ਪਾ ਸਕਦੇ
ਠੀਕ ਆ ਦੋਸਤੋ, ਤੋਕੜ ਗੱਭਣ ਜਿਹੜੀ ਮੱਝ ਆ ਵੀਰ ਦੇ ਕੋਲ, ਬੇਸ਼ੱਕ ਤੁਸੀਂ ਖਰੀਦ ਸਕਦੇ ਹੋ। ਅੱਗੇ ਜੇਕਰ ਸਮਾਂ ਆਪਾਂ ਕਾਊਂਟ ਕਰੀਏ, ਅੱਜ 4 ਮਹੀਨੇ ਆ, 6 ਮਹੀਨੇ ਤੱਕ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਬਿਲਕੁਲ ਜਿਹੜੀ ਹੈ ਗਰਮੀ ਦਾ ਜਿਹੜਾ ਦੋਸਤੋ ਪੱਖ ਆ, ਬਿਲਕੁਲ ਮੇਨ ਗਰਮੀ ਦੇ ਵਿੱਚ ਜਿਹੜਾ ਇਹਨੇ ਸੂਆ ਸੂਣਾ ਹੈਗਾ।
ਆ। ਸੰਧੂ ਸਾਹਿਬ ਕਿ ਜਿੱਦਾਂ ਰੋੜੇ ਘਰੋਂ ਆਈ ਆ, ਹੋ ਸਕਦਾ ਦੁੱਧ ਵੱਧ ਜੇ, ਜਿਸ ਤਰ੍ਹਾਂ ਦੀ ਚੁਆਈ ਆ, ਦੁੱਧ ਚੰਗਾ ਲੱਗਾ ਇਹਨੂੰ, ਕੁਆਲਿਟੀ ਆ, ਤਾਂ ਦੁੱਧ ਤੋਂ ਵੱਧ ਸਕਦੀ ਆ, ਹਨਾ।
ਹਾਂ ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ। ਬਾਕੀ ਥਣਾ ਥੁਣਾ ਦੀ ਵੀਰ ਪੋਲੀ ਚੰਗੇ ਚਵਾ।
ਹਾਂਜੀ, ਬਹੁਤ ਚੁਆ ਵਧੀਆ, ਇੱਕ ਨੰਬਰ ਆ ਜੀ।
ਠੀਕ ਆ, ਠੀਕ ਆ ਦੋਸਤੋ, ਥਣ ਥੁਣ ਚੰਗਾ ਲੱਗਾ ਹੈਗਾ ਤੇ ਤਕਰੀਬਨ 6 ਲੀਟਰ ਦੀ ਵੀਰਾਂ ਦਾ ਚਵਾਈ ਹੈਗੀ ਆ ਦੋਨੋਂ ਟਾਈਮ ਤੇ।
ਹਾਂਜੀ,
ਤੇ ਤੁਸੀਂ ਜਿਹੜੀ ਤਸੱਲੀ ਆ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਸਕਦੇ ਹੋ। ਤੇ ਬਾਈ ਹਰਵੇਲੇ ਤਾਂ ਲੈ ਦੇ ਵੀਰ ਕੀ ਕਰਦੇ?
ਲੈ ਦੇ ਸੰਧੂ ਸਾਹਿਬ ਜਿਹੜਾ ਇਹਦਾ ਵਾ 40,500, ਉਹਦੇ ਚੋਂ ਮਾਨਤਾਨ ਕਰਾਂਗੇ,
ਠੀਕ ਆ ਜੀ, 40,500 ਦੇ ਵਿੱਚੋਂ ਮਾਨਤਨ ਹੋ ਜਾਊਗਾ।
ਮਾਨਤਾਨ ਹੋਊਗਾ।
ਠੀਕ ਆ, ਸੋ ਦੋਸਤੋ ਜ਼ਰੂਰ ਤੁਸੀਂ ਨਿਗਾਹ 'ਚ ਰੱਖ ਸਕਦੇ ਹੋ, ਕਿਉਂਕਿ ਬਹੁਤੇ ਵੀਰ ਜਿਹੜੇ ਤੋਕੜ ਗੱਭਣ ਮੱਝਾਂ ਜਿਹੜੀਆਂ ਕਿ ਲੱਭਦੇ ਨੇ।
ਇਹ ਸੰਧੂ ਸਾਹਿਬ ਗਰਮੀ ਦੇ ਵਿੱਚ ਨੰਬਰ 1 ਦਾ ਇਹਨੇ ਸੂਣਾ, ਫਿਰ ਇਹਨੇ ਦੁੱਧ ਵੀ ਹਜੇ ਚਵਾ ਜਾਣਾ, ਜਿਹੜੇ ਹਿਸਾਬ ਨਾਲ ਇਹਦੇ ਥੱਲੇ ਦੁੱਧ ਆ, ਹੋ ਸਕਦਾ ਦੁੱਧ ਤੋਂ ਵੱਧ ਜੇ।
ਸੋ ਬਿਲਕੁਲ। ਤੇ ਬਾਈ ਇਹਦੀ ਫਿਰ ਝੋਟੀ ਮੱਝ ਦੀ ਕੀ ਡਿਟੇਲ ਆ?
ਇਹ ਸੰਧੂ ਸਾਹਿਬ ਦੂਜੇ ਸੂਏ ਮੋਹਰਾ ਦੀ ਆ ਤੇ ਦੂਜੇ ਸੂਏ ਝੋਟੀ ਮਤਲਬ ਸੂਣਾ ਵਾ।
ਹਾਂਜੀ ਹਾਂਜੀ
ਚੰਗੀ ਸਕਿਨ ਵਾਈਜ਼ ਕੁਆਲਿਟੀ ਆ ਇਹਦੀ ਤੇ ਥਣ ਥੁਣ ਚੰਗਾ ਲੱਗਾ ਇਹਨੂੰ ਨੋਕ ਵਾਲਾ, ਬਿਲਕੁਲ ਮੁੱਠੀ ਵਾਲਾ ਥਣ ਆ।
ਹਾਂਜੀ। ਹਾਂ, ਤੇ ਸਮਾਂ ਕਿੰਨਾ ਕੁ ਲੈ ਕੇ ਜਾਂਦੀ ਹੈ ਜੀ?
ਇਹ ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਹਜੇ ਹਫਤਾ ਲੈ
ਹਫਤਾ ਲੈ ਜੂ। ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਸੁਬਾ ਦੂਜੇ ਵਾਸਤੇ ਸੂਣਾ ਇਹਨੇ।
ਅੱਛਾ ਜੀ,
ਹਾਂਜੀ, ਬਹੁਤ ਸੋਹਣੀ ਝੋਟੀ ਆ
ਠੀਕ ਹੈ ਦੋਸਤੋ, ਕਰੋ ਚੈੱਕ ਪਾਸ ਆਪਣੀ। ਠੀਕ ਹੈ ਜੀ, ਸਿੰਗਾਂ ਦੀ ਮੂੰਹ ਮੱਥੇ ਦੀ ਬਣਤਰ ਬਿਲਕੁਲ ਬਰੀਕ ਜਿਹੜੀ ਚਮੜੀ ਹੈਗੀ ਆ।
ਬਿਲਕੁਲ।
ਠੀਕ ਆ, ਬਰੀਕ ਸਕਿਨ ਆ
ਸੰਧੂ ਸਾਹਿਬ ਕਹਿਣ ਨੂੰ ਭਾਵੇਂ ਕੋਈ ਇਹੀ ਕਿਸੇ ਹੋਟਲ ਹੋਟਲ ਕਹਿ ਦੇਣਾ ਹਰਿਆਣੇ ਦੀ ਆ ਜੇ ਆ ਉਹ, ਬਾਕੀ ਬਹੁਤ ਕੁਆਲਿਟੀ ਹੈ ਝੋਟੀ ਦੀ,
ਬਿਲਕੁਲ। ਥਣ ਥੁਣ ਵੀ ਜਿਹੜਾ ਦੋਸਤੋ ਵਿੱਥਾਂ ਵਿਰਲਾਂ ਸੋਹਣੀਆਂ ਹੈਗੀਆਂ ਨੇ ਤਕਰੀਬਨ। ਜੇਕਰ ਆਪਾਂ ਉਲਟ ਬਹਿਣੀ ਵਾਲੇ ਤੇ ਸੱਜੀ ਬਹਿਣੀ ਵਾਲੇ ਪਾਸੇ ਦੀ ਗੱਲ ਕਰੀਏ ਤੇ ਉਹਨਾਂ ਵਿੱਚ ਕਾਫੀ ਜਿਹੜਾ ਗੈਪ ਅੰਤਰ ਹੈਗਾ। ਠੀਕ ਹੈ ਜੀ, ਆ ਕਰੋ ਚੈੱਕ, ਰੋਕ ਲਿਓ 2 ਮਿੰਟ ਜੀ।
ਬਹੁਤ ਚੰਗੀ ਝੋਟੀ, ਥੋੜਾ ਤਲਿਆਰੇ ਤੋਂ ਕਰਦੀ ਆ,
ਆ ਕਰੋ ਚੈੱਕ ਜੀ। ਠੀਕ ਹੈ ਜੀ, ਮੁੱਠੀ ਵਾਲਾ ਥਣ ਬਿਲਕੁਲ। ਤੇ ਹਾਂ,
ਬਿਲਕੁਲ ਖੁੱਲੂਗੀ ਹਜੇ ਬਹੁਤ ਜ਼ਿਆਦਾ, ਹਜੇ ਹਫਤੇ ਤੋਂ ਵੀ ਬਾਹਰ ਦਿਨ ਕਰ ਸਕਦੀ ਹੈ।
ਸਮਾਂ ਫਿਰ ਬਾਈ ਕਿੰਨਾ ਕੁ ਲੈ ਜੂ ਹੁਣ?
ਸੰਧੂ ਸਾਹਿਬ ਵੈਸੇ ਤਾਂ ਜਿੰਨੀ ਲੈ ਜੇ ਕੋਈ 10 ਦਿਨ ਤਾਂ ਚੰਗੀ ਗੱਲ ਆ, ਜ਼ਿਆਦਾ ਬਣ ਜੂਗੀ, ਬਾਕੀ ਬਣੀ ਹੁਣ ਵੀ ਬਹੁਤ ਸੋਹਣੀ ਹੈ।
ਹਾਂ, ਹੁਣ ਵੀ ਬਹੁਤ ਸੋਹਣੀ ਬਣੀ ਆ।
ਹਾਂ,
ਤੇ ਹਵਾਨਾ ਹੁਣਾ ਜਿਹੜਾ ਦੋਸਤੋ ਭਰੀ ਆਉਂਦੀ ਹੈ ਤਕਰੀਬਨ, ਤੁਸੀਂ ਵੇਖ ਲਓ ਤਸੱਲੀ ਨਾਲ। ਤੇ ਢਿੱਲ ਵੀ ਅਜੇ ਓਨੀ ਹੈਗੀ, ਜਿਹੋ ਜਿਹਾ ਹਵਾਨਾ ਬਿਲਕੁਲ ਤਿਆਰ ਕਰਨਾ, ਢਿੱਲ ਢੁੱਲ ਬਹੁਤ ਆ।
ਬਹੁਤ ਵਧੀਆ ਤਿਆਰ ਕਰੂਗੀ। ਆਹ ਚੀਜ਼ ਤੁਸੀਂ ਦੇਖ ਸਕਦੇ ਬਿਲਕੁਲ।
ਹਾਂ ਠੀਕ ਆ। ਤੇ ਬਾਈ ਹਰਵੇਲ, ਕਿੰਨੇ ਕੁ ਦਾ ਵੀਰ ਇਹਦੀ ਡਿਮਾਂਡ ਕੀ ਤੇ ਲੈ ਦੇ ਕਿੰਨਾ ਕੁ?
ਇਹ ਸੰਧੂ ਸਾਹਿਬ 61,000 ਰੁਪਈਆ ਇਹਦੀ ਡਿਮਾਂਡ ਹੈ, ਉਹਦੇ ਚੋਂ ਵੀ ਮਾਨਤਾਨ ਕਰਾਂਗੇ।
61,000 ਦੇ ਵਿੱਚੋਂ 61,000 ਜਿਹੜਾ ਦੋਸਤੋ ਲੈ ਦੇ ਆ, ਮਾਨਤਾਨ ਜਿਹੜਾ ਮੌਕੇ ਤੇ ਹੋ ਜਾਊਗਾ।
ਹਾਂਜੀ,
ਠੀਕ ਹੈ ਜੀ, ਖਾਸ ਤੌਰ ਤੇ ਤੁਸੀਂ ਆਓ ਘਰੇ ਵਿਜ਼ਿਟ ਕਰਕੇ, ਚੇਪਾ ਕੱਢ ਕੇ ਬਿਲਕੁਲ ਤਿੱਪ ਕੇ ਆਪਦੀ ਤਸੱਲੀ ਨਾਲ ਚੈੱਕ ਪਾਸ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰਿਓ।
ਬਿਲਕੁਲ ਸੰਧੂ ਸਾਹਿਬ ਤਸੱਲੀ ਕਰਕੇ ਲਿਜਾ ਸਕਦੇ ਆ, ਬਿਲਕੁਲ ਗਰੰਟੀ ਤੇ ਮੰਗਵਾ ਸਕਦੇ ਆ, ਤਸੱਲੀ ਆਪਣੀ ਕਰਕੇ ਖੁਦ ਦੋ ਟਾਈਮ, ਮਤਲਬ ਜਿਵੇਂ ਇਹਦਾ ਤਾਂ ਗੱਬਣਾ ਦਾ ਤਾਂ ਤੇਪਾ ਹੀ ਆਪਾਂ ਕੱਢ ਸਕਦੇ ਹਾਂ, ਚੀਪਾ ਹੀ।
ਹਾਂਜੀ ਬਿਲਕੁਲ।
ਤੇ ਬਾਕੀ ਸੰਧੂ ਸਾਹਿਬ ਇਹ ਝੋਟੀ ਆ ਪਹਿਲਣ
ਅੱਛਾ ਜੀ, ਪਹਿਲਾਂ ਸੂਣੀ ਹੈ ਜੀ ਇਹ?
ਆ, ਬਹੁਤ ਚੰਗੀ ਝੋਟੀ ਆ ਤੇ
ਠੀਕ ਆ। ਤੇ ਝੋਟੀ ਚੰਗੀ ਆ ਦੋਸਤੋ, ਇਹ ਵੀ ਤਕਰੀਬਨ ਸੂਆ ਪਹਿਲਾ ਵੀਰ ਕਹਿੰਦਾ ਵੀ ਸੂਣ ਜਾ ਰਹੀ ਆ।
ਬਿਲਕੁਲ ਸੰਧੂ ਸਾਹਿਬ ਜਿਵੇਂ ਜਿਵੇਂ ਮਤਲਬ ਭਰੂਗੀ ਉਵੇਂ ਉਵੇਂ ਜਿਵੇਂ ਦੂਜੇ ਤੀਜੇ ਸੂਏ ਨੂੰ ਬਹੁਤ ਇੱਕ।
ਹਾਂ, ਸਿੰਗੀ ਸੁੰਗੀ ਜਿਹੜੀ ਦੋਸਤੋ ਬਹੁਤ ਸੋਹਣੀ ਲੱਗੀ ਆ, ਗੋਲ ਸਿੰਗੀ ਆ, ਕੁੰਡੀ ਬਿਲਕੁਲ ਜਿਹੜੀ ਹੈਗੀ ਆ, ਤੇ ਮੱਥਾ ਬਿਲਕੁਲ ਬਲੈਕ ਆ। ਤੇ ਪੂਛ ਦੇ ਪਿੱਛੋਂ ਜਿਹੜੇ ਵਾਲ ਤੁਸੀਂ ਨਾਰਮਲ ਤੁਹਾਨੂੰ ਵੀਡੀਓ 'ਚ ਦਿਸ ਪੈਣੇ ਆ ਥੋੜੇ ਕੁ ਜਿਹੜੇ ਹੈਗੇ ਆ, 4 ਤੋਂ 5 ਇੰਚ ਜਿਹੜੀ ਪੂਛ ਵਾਈਟ ਆ। ਤੇ ਹਵਾਨਾ ਜਿਹੜਾ ਆਰਡਰ ਆ ਦੋਸਤੋ ਲੇਵਟੀ ਆ, ਉਹ ਬਿਲਕੁਲ ਤੁਹਾਡੇ ਸਾਹਮਣੇ ਚੰਗਾ ਜਿਹੜਾ ਹਵਾਨਾ ਜਿਹੜਾ ਦੋਸਤੋ ਬਣਾਈ ਆਉਂਦੀ ਹੈ ਝੋਟੀ, ਪਹਿਲਾਂ ਅੱਗੇ ਸੂਣ ਜਾ ਰਹੀ ਹੈ। ਦਿਨ ਬਾਈ ਫਿਰ ਕਿੰਨੇ ਕੁ ਲੈ ਜੂਗੀ?
ਇਹ ਸੰਧੂ ਸਾਹਿਬ 10-12 ਦਿਨ ਖੜੂਗੀ ਹਜੇ, ਬਾਕੀ ਬਣੂਗੀ ਬਹੁਤ ਜ਼ਿਆਦਾ।
ਠੀਕ ਆ, ਠੀਕ ਆ। ਇੱਥੇ ਖਿਲਾਰੋ ਵੀਰ, ਦਿਖਾ ਦਈਏ ਮਾੜਾ ਜਿਹਾ। ਠੀਕ ਆ,
ਬਹੁਤ ਸੋਹਣੀ ਮੋਹਰਾ ਦੀ ਆ,
ਬਿਲਕੁਲ।
ਬਹੁਤ ਸ਼ੌਕੀਨ ਆ।
ਇੱਕ ਚੰਗੀ ਭਾਰੀ ਝੋਟੀ ਬਣ ਕੇ ਤਿਆਰ ਹੋ ਗਈ।
ਆ ਪਹਿਲਾਂ ਨਾ ਵੀਰ ਫਿਰ ਤੈਨੂੰ ਪਤਾ ਹੀ ਹੈ ਵੀ ਦੂਜੇ ਸੂਬੇ ਅਸਲ ਦੇ ਵਿੱਚ ਝੋਟੀਆਂ ਕੋਈ ਵੀ ਆ, ਦੂਜੇ ਸੂਬੇ ਦੇ ਵਿੱਚ ਦੁੱਧ ਵੱਲੋਂ ਵੀ ਪੂਰੇ ਪੀਕ ਲੈਵਲ ਤੇ ਆਉਂਦਾ ਪਸ਼ੂ, ਆਪਦਾ ਵਿਖਾ ਦਿੰਦਾ ਵੀ।
ਹਾਂ, ਦੂਜੇ ਤੀਜੇ ਸੂਆ। ਬਾਕੀ ਸੰਧੂ ਸਾਹਿਬ ਐਤਕੀ ਵੀ ਵਧੀਆ ਜਿਸ ਤਰ੍ਹਾਂ ਉਹਨਾਂ ਹੈਗੀ ਆ, ਦੁੱਧ ਚੰਗਾ ਚਵਾ ਦੂ ਕੱਟੀ।
ਹਾਂ, ਨਹੀਂ ਝੋਟੀ ਸ਼ਾਨਦਾਰ ਆ ਤੇ ਲੇਵੇ ਥਣ ਦੀ ਜਿਹੜੀ ਦੋਸਤੋ ਬਹੁਤ ਵਧੀਆ ਚੰਗੀ ਸਾਫ ਆ, ਠੀਕ ਆ।
ਹਾਂ, ਬਹੁਤ ਵਧੀਆ।
ਤੇ ਫੇਸ ਦੀ ਕੁਆਲਿਟੀ ਤੁਸੀਂ ਵੇਖ ਲਈ ਆ, ਪਿੱਠ ਪੁੱਠੇ ਤੋਂ ਤੁਸੀਂ ਵੇਖੋਗੇ ਤਾਂ ਬਿਲਕੁਲ ਰਾਜੀ ਆ। ਦਿਨ ਹਜੇ ਜਿਹੜੀ ਆ ਲੈ ਕੇ ਜਾਂਦੀ ਆ, ਤਕਰੀਬਨ ਹਫਤਾ ਵੀ ਲੈ ਕੇ ਜਾ ਸਕਦੀ ਹੈ, ਕੋਈ ਇੱਕ ਦਿਨ ਪਹਿਲਾਂ ਜਾਂ ਇੱਕ ਦਿਨ ਬਾਅਦ ਚ ਵੀ ਜਿਹੜੀ ਸੂ ਸਕਦੀ ਹੈ। ਤੇ ਬਾਈ ਹਰਵੇਲ ਦਾ ਮੁੱਲ ਵੀ ਦੱਸ ਦਿਓ।
ਆ ਸੰਧੂ ਸਾਹਿਬ, ਇਹਦਾ ਜਿਹੜਾ ਲੈਣ ਦੇਣ ਆ 58.5 ਹਜ਼ਾਰ।
58.5 ਹਜ਼ਾਰ।
ਹਾਂਜੀ,
ਬਹੁਤ ਵਧੀਆ ਜੀ, ਮੁੱਲ ਵੀ ਜਿਹੜਾ ਦੋਸਤੋ ਝੋਟੀ ਦਾ ਬਹੁਤ ਵਧੀਆ ਵੀਰ ਨੇ ਕੀਤਾ, ਠੀਕ ਹੈ ਜੀ, 58.5 ਹਜ਼ਾਰ ਆ। ਦੋਸਤੋ ਅੱਜ ਨਗ ਸੀ ਬਾਈ ਦੇ ਕੋਲ ਤਿੰਨ ਵਹਿੜਾਂ ਤੇ ਤਿੰਨ ਮੱਝਾਂ ਝੋਟੀਆਂ ਸੀਗੀਆਂ, ਠੀਕ ਹੈ ਜੀ। ਪ੍ਰੋਪਰ ਵਹਿੜਾਂ ਵੀ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ ਤੇ ਮੱਝਾਂ ਵੀ ਆਪਾਂ ਤੁਹਾਨੂੰ ਤਿੰਨੇ ਦਿਖਾਈਆਂ ਨੇ। ਕੋਈ ਵੀ ਐਨੀਮਲ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੋਵੇ, ਖਾਸ ਤੌਰ ਤੇ ਜਿਸ ਵੀ ਪਸ਼ੂ ਦੀ ਜ਼ਰੂਰਤ ਲੱਗੇ, ਉਹ ਤੁਸੀਂ ਖਰੀਦ ਸਕਦੇ ਹੋ।
ਬਾਕੀ ਸੰਧੂ ਸਾਹਿਬ ਆਪਣੇ ਰੇਟ ਬਿਲਕੁਲ ਜਾਇਜ਼ ਆ, ਤਾਂ ਆਪਾਂ ਭੈਣ ਭਰਾਵਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਆਪਾਂ ਥੋੜ੍ਹਾ ਬਹੁਤਾ ਮਾਨਤਾਨ ਕਰਾਂਗੇ ਵਿੱਚੋਂ ਆਇਆਂ ਦਾ ਜ਼ਰੂਰ।
ਬਿਲਕੁਲ ਜੀ, ਜੀ
ਬਾਕੀ ਪਹਿਲਾਂ ਹੀ ਆਪਣੇ ਬਿਲਕੁਲ ਜੈਨੂਅਨ ਰੇਟ।
ਸਹੀ, ਬਿਲਕੁਲ ਜੀ।
ਹਾਂਜੀ, ਤਾਂ
ਸੋ ਦੋਸਤੋ ਵਧੀਆ ਰੇਟ ਨੇ, ਬਿਲਕੁਲ ਜੈਨੂਅਨ ਜੇ ਆ। ਬਾਕੀ ਤੁਸੀਂ ਇੱਕ ਵਾਰੀ ਵਿਜ਼ਿਟ ਕਰ ਲਿਆ ਕਰੋ। ਵਿਜ਼ਿਟ ਕਰ ਮੈਂ ਨਹੀਂ ਆਂਹਦਾ ਵੀ ਤੁਸੀਂ ਆਨਲਾਈਨ ਸੌਦਾ ਕਰੋ, ਤੁਸੀਂ ਵਿਜ਼ਿਟ ਕਰ ਲਿਆ ਕਰੋ, ਕਿਉਂਕਿ ਤੁਹਾਨੂੰ ਜਿਹੜਾ ਪ੍ਰੋਪਰ ਪਸ਼ੂ ਸਮਝ ਵਿੱਚ ਆ ਜਾਊਗਾ।
ਵਿੱਚ ਨਾ ਸੰਧੂ ਸਾਹਿਬ ਉਹਦੇ ਵਿੱਚ ਕੀ ਹੁੰਦਾ, ਆਪਣੇ ਮਨ ਦਾ ਵੀ ਸ਼ੰਕਾ ਦੂਰ ਹੋ ਜਾਂਦਾ, ਤਾਂ ਆਪਣੀ ਉਹਨਾਂ ਦੀ ਵੀ ਲੈਣ ਵਾਲੇ ਕਸਟਮਰ ਦੀ ਵੀ ਤਸੱਲੀ ਹੋ ਜਾਂਦੀ ਆ।
ਬਿਲਕੁਲ ਜੀ, ਹਾਂ ਬਿਲਕੁਲ
ਬਾਕੀ ਓਵਰਹਾਲ ਜਿਸ ਤਰ੍ਹਾਂ ਆਪਾਂ ਰੇਟ ਰੱਖਿਆ ਜਾਂ ਜਿਹੜੇ ਹਿਸਾਬ ਨਾਲ ਪਸ਼ੂ ਆ, ਸਾਰੇ ਚੰਗੇ ਨੇ।
ਬਿਲਕੁਲ, ਸਾਰੇ ਬਿਲਕੁਲ ਸਾਰੇ ਚੰਗੇ ਆ ਜੀ। ਆਪਦੀ ਨਿਗਾਹ 'ਚ ਤੁਸੀਂ ਸਾਰੇ ਚੰਗੇ, ਕਿਉਂਕਿ ਚੈੱਕ ਪਾਸ ਕਰਕੇ ਲੈ ਕੇ ਆਉਂਦੇ ਹੋ।
ਚੈੱਕ ਪਾ ਬਿਲਕੁਲ ਜੀ ਬਿਲਕੁਲ।
ਹਾਂਜੀ
ਵਪਾਰੀ ਦਾ ਪਸ਼ੂ ਜਿਹੜਾ ਤਸੱਲੀ ਕੀਤਾ ਹੋਇਆ ਕਦੀ ਫੇਲ ਨਹੀਂ ਹੁੰਦਾ।
ਬਿਲਕੁਲ,
ਚਲੋ 100 'ਚ ਇੱਕ ਅੱਧਾ ਜਿਹੜਾ ਆਪਾਂ ਕਹਿ ਨਹੀਂ ਸਕਦੇ ਕਿਤੇ ਕੋਈ ਉਹ ਘਰੇ ਵੀ ਆ, ਜਿਹੜਾ ਤਕਰੀਬਨ ਪਸ਼ੂ ਘਰ ਚੋਂ ਹੀ ਆਉਂਦਾ ਵਾ, ਵਪਾਰੀ ਨੇ ਕਿਹੜਾ ਘਰੇ ਬਣਾਇਆ ਹੁੰਦਾ।
ਬਿਲਕੁਲ
ਬਾਕੀ ਓਵਰਹਾਲ ਚੰਗੇ ਹੀ ਲੈ ਕੇ ਆਈਦੇ ਆ, ਤਾਂ ਤਕਰੀਬਨ ਸਾਰੇ ਭਰਾ ਵਪਾਰੀ ਚੰਗੇ ਹੀ ਲੈ ਕੇ ਆਉਂਦੇ ਆ।
ਬਿਲਕੁਲ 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 ਬਿਲਕੁਲ,
ਉਹ ਤਾਂ ਚਲੋ ਹੁੰਦਾ ਵਾ, ਜੇ ਘਾਟਾ ਪੈਂਦਾ ਤਾਂ ਵਪਾਰੀ ਨੂੰ ਵੀ ਪੈਂਦਾ ਵਾ, ਜੇ ਕਈ ਵਾਰ ਘਰ ਵਾਲੇ ਨੂੰ ਪਸ਼ੂ ਮਾੜਾ ਚਲੇ ਜਾਂਦਾ, ਤਾਂ ਦੋਨੀ ਧਿਰੀ ਰਲ ਮਿਲ ਕੇ ਕੰਮ ਚੱਲ ਜਾਣਾ ਚਾਹੀਦਾ।
ਹਾਂਜੀ ਬਿਲਕੁਲ ਬਿਲਕੁਲ ਜੀ। ਸੋ ਦੋਸਤੋ ਬਾਕੀ ਬਾਈ ਹਰਵੇਲ ਦੇ ਜਿਹੜੇ ਵਿਚਾਰ ਆ, ਵਿਚਾਰਾਂ ਦੇ ਨਾਲ ਖਾਸ ਤੌਰ ਤੇ ਤੁਸੀਂ ਬਿਲਕੁਲ ਜਿਹੜੇ ਰਾਜੀ ਹੋਵੋਗੇ, ਸਹਿਮਤ ਹੋਵੋਗੇ।
99063 82025, 9906382025।
ਸੋ ਦੋਸਤੋ ਇਹ ਸਨ ਵੀਰ ਹਰਵੇਲ, ਐਨੀਮਲ ਜਿਹੜੇ ਤੁਹਾਨੂੰ ਦਿਖਾਏ ਆ, ਬਿਲਕੁਲ ਆਪਦੀ ਵੈਰੀਫਾਈ ਕਰਨ ਤੋਂ ਬਾਅਦ ਤੁਸੀਂ ਪਸ਼ੂ ਖਰੀਦ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।